ਗੇਟ ਫੜ ਕੇ ਰੱਖੀਂ।
ਜਿਹੜੀਆਂ ਨਾੜਾਂ ਸੀ ਜਿਹੜੀਆਂ, ਉਹ ਬਲੌਕ ਹੋ ਗਈਆਂ ਸੀ। ਅਟੈਕ ਉਸ ਸਮੇਂ ਜਿਹੜਾ ਹਾਰਟ ਦਾ ਜਿਹੜਾ ਉਹਨਾਂ ਨੂੰ ਆਇਆ ਸੀ।
ਸ.ਬਲਦੇਵ ਸਿੰਘ ਸਿਰਸਾ ਜੀ, ਉਹਨਾਂ ਨੂੰ ਅਟੈਕ ਆਇਆ ਹੋਇਆ, ਐਂਬੂਲੈਂਸ ਵਿੱਚ ਐਡਮਿਟ ਕਰਤਾ ਉਹਨਾਂ ਨੂੰ, ਪਟਿਆਲਾ ਰਜਿੰਦਰਾ ਹਸਪਤਾਲ ਲੈ ਕੇ ਚੱਲੇ ਆ। ਵਾਹਿਗੁਰੂ ਭਲੀ ਕਰੇ। ਇੱਧਰ ਬੈਠੀ ਸੀ, ਇੱਥੇ ਟਰਾਲੀ ਇਹਨਾਂ ਦੀ, ਇੱਧਰ ਲੈ ਕੇ ਗਏ ਆ। ਠੀਕ ਹੈ।